ਸਤਿ ਸ਼੍ਰੀ ਅਕਾਲ ਜੀ। ਆਓ ਜੀ ਬਾਬਾ ਜੀ, ਵਿਊ ਚੈੱਕ ਕਰੋ। ਇਹ ਸਮਾਂ ਸੀਗਾ ਕੋਈ 4:30, 5 ਵਜੇ ਦਾ। ਨਾਨਕਮਤਾ ਸਾਹਿਬ ਤੋਂ ਜਦੋਂ ਰੀਠਾ ਸਾਹਿਬ ਨੂੰ ਜਾਂਦੇ ਹਾਂ, ਜੋ ਬਹੁਤ ਵਧੀਆ ਰਸਤਾ ਸੀ, ਬਹੁਤ ਵਧੀਆ ਸ਼ਾਂਤੀ ਤੇ ਵਿਊ ਦੇਖ ਕੇ ਤਾਂ ਬੰਦਾ ਕੁਛ ਬੋਲ ਹੀ ਨਹੀਂ ਹੁੰਦਾ। ਆਹ ਨਦੀ ਦਾ ਡੈਮ ਬਣਿਆ ਨਾਨਕਮਤਾ ਸ਼ਹਿਰ 'ਚ, ਪਿੰਡ 'ਚ ਜਿੱਦਾਂ ਕਹਿ ਲਓ, ਤੇ ਨਾਲ ਨਾਲ ਚੱਲਦਾ ਥੋੜ੍ਹੀ ਕੁ ਵਾਟ ਅੱਗੇ ਆ ਚੰਪਾਵਤ ਤੋਂ ਜਦੋਂ ਪਹਾੜੀ ਸ਼ੁਰੂ ਹੁੰਦੀ ਹੈ ਰੀਠਾ ਸਾਹਿਬ ਵੱਲ ਨੂੰ ਜਾਣ ਦੀ। ਸਵੇਰੇ ਸਵੇਰੇ ਸੀ, ਰਸ਼ ਘੱਟ ਸੀ, ਬਹੁਤ ਵਧੀਆ ਦਰਸ਼ਨ ਹੁੰਦੇ, ਕਿਤੇ ਚੈਨ ਮਿਲਦੀ ਮਨ ਨੂੰ। ਦੇਖਣ ਵਾਲਾ ਇਲਾਕਾ, ਬਹੁਤ ਸੋਹਣਾ ਲੱਗਦਾ ਮਨ ਨੂੰ। ਉੱਦਾਂ ਵੀ ਉਦੋਂ ਆਪਣੇ ਸਿੱਖ ਧਰਮ 'ਤੇ ਕਹਿੰਦੇ ਆ ਜੀ, ਪਹਿਲੇ ਪਾਤਸ਼ਾਹ ਦੀ ਚਾਰ ਉਦਾਸੀਆਂ ਕੀਤੀਆਂ, ਜਿੱਧਰ ਜਿੱਧਰ ਨੂੰ ਵੀ ਗਏ, ਜਿਹੜੇ ਜਿਹੜੇ ਰਸਤੇ 'ਤੇ ਚੱਲੇ, ਉਹ ਸ਼ਾਂਤੀ ਭਰੇ ਹੀ ਆ। ਉਸ ਤੋਂ ਬਾਅਦ ਅਸੀਂ ਜਦੋਂ ਗੁਰਦੁਆਰਾ ਸਾਹਿਬ ਦੇ ਨੂੰ ਉਤਰੇ ਪਏ ਸੀ, ਉਹਦਾ ਤਾਂ ਵਿਊ ਹੀ ਬਹੁਤ ਵਧੀਆ ਸੀ। ਸਾਈਡਾਂ 'ਤੇ ਕਣਕ ਪੱਕੀ ਸੀ, ਗੁਰਦੁਆਰਾ ਸਾਹਿਬ ਦੀਂਹਦਾ ਸੀ, ਆਸੇ ਪਾਸੇ ਉੱਚੀਆਂ ਉੱਚੀਆਂ ਪਹਾੜੀਆਂ ਤੇ ਥੱਲੇ ਐਨ ਤਲ 'ਤੇ ਜਾ ਕੇ, ਜਾਣੀ ਸਮੁੰਦਰ ਤਲ 'ਤੇ ਹੀ ਕਹਿ ਲਓ ਜਾ ਕੇ ਗੁਰਦੁਆਰਾ ਸਾਹਿਬ, ਤੇ ਨਾਲ ਦੀ ਵਗਦੀ ਠੰਡੇ ਪਾਣੀ ਦੀ, ਸਾਫ਼ ਪਾਣੀ ਦੀ ਨਦੀ। ਬਾਹਲਾ ਹੀ ਮਨ ਨੂੰ ਸ਼ਾਂਤੀ ਭਰ ਜਾਂਦਾ ਹੈ। ਦੇਖ ਕੇ ਪਤਾ ਲੱਗਦਾ ਵੀ ਆਪਣੇ ਵੀ ਬੰਦਿਆਂ ਦੀ ਗੱਲਬਾਤ। ਆਹ ਲਓ ਜੀ ਚੈੱਕ, ਕਿਆ ਵਿਊ ਹੈ। ਦਰਸ਼ਨ ਤਾਂ ਆਪੇ ਵਧੀਆ ਹੋਣੇ ਆ। ਆਹ ਗੁਰਦੁਆਰੇ ਦੇ ਨਾਲ ਵਗਦੀ ਨਦੀ। ਇਹ ਉਦੋਂ ਤਾਂ ਕੁਛ ਵੀ ਨਹੀਂ ਸੀ, ਅੱਧ 2 ਮਹੀਨੇ ਬਾਅਦ ਯਾਨੀ ਮੈਂ ਗਰਮੀਆਂ ਨੂੰ ਜਾ ਕੇ ਆਇਆ ਤਾਂ ਪੂਰੀ ਚੱਲਣ ਡਈ ਸੀ। ਜੇ ਵਧੀਆ ਲੱਗੀ ਵੀਡੀਓ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਦੇਖਣ ਦੇ ਲਈ।